ਅਰਸ਼ਾਂ ਦੇ ਤਾਰਿਆਂ, ਅਰਸ਼ਾਂ ਦੇ ਤਾਰਿਆਂ। ਆਲਮ ਸ਼ਾਹ ਜੱਜ ਲੱਗਿਆ। ਸਾਨੂੰ ਲੋੜ ਨਹੀਂ ਪੀਰਾਂ ਦੀ।
ਜੈਕਾਰਾ ਲੱਗਦਾ ਤੈਨੂੰ, ਬੋਲ ਸੱਚੇ ਦਰਬਾਰ ਕੀ ਜੈ। ਇਹ ਗੁਰਦਾਸ ਖੇੜੇ ਜੀ ਨਹੀਂ ਆ, ਇਹ ਇਕੱਲੇ ਕਲਾਕਾਰ ਵੀ ਨੇ ਸਾਡੇ ਪੰਜਾਬ ਦੇ ਵਿੱਚ। ਗੁਰਦਾਸ ਮਾਨ ਤੋਂ ਬਾਅਦ ਇਹਨਾਂ ਨੂੰ ਹੀ ਜਾਣਦੇ ਆ। ਤੇ ਬੋਲੋ ਧੰਨ, ਕਿਉਂਕਿ ਮੈਂ ਸਨੇਤਵਰੀ ਜਾਣਾ ਵਾ, ਉੱਥੇ ਸਾਡੇ ਸਾਜੀ ਲੱਗ ਚੁੱਕੇ ਨੇ। ਲੱਗਦਾ ਫਿਰ ਤੋਂ ਮੈਂ ਛੋਟਾ ਲੱਗਦਾ। ਤੇ ਜਿਹੜੇ ਆਏ ਉਹ ਨਾਂ ਲੈਣ ਤੋਂ ਕਤਰਾ ਗਏ, ਥੋੜਾ ਜਿਹਾ ਸ਼ਰਮਾ ਗਏ, ਥੋੜਾ ਜਿਹਾ ਘਬਰਾ ਗਏ। ਤੇ ਗੱਲ ਇਸ਼ਕ ਬਾਬੇ ਦੇ ਵਿੱਚ ਬਦਨਾਮ ਹੋਇਆ। ਇਸ਼ਕ ਬਾਬੇ ਦੇ ਵਿੱਚ ਬਦਨਾਮ ਹੋਇਆ। ਤੇ ਬਾਬਾ ਜੀ, ਤੁਹਾਨੂੰ ਸਮਝ ਆ ਰਹੀ ਹੈ ਗੱਲ? ਕਿਉਂਕਿ ਲਖਵਿੰਦਰ ਲਾਡੀ।
ਦਰਬਾਰ ਕੀ। ਕਿਸੇ ਫਕੀਰ ਦੇ ਹਾਲ ਨੂੰ ਵੇਖੇ ਦੀ ਨਾ, ਕੀ ਪਤਾ ਹਾਲ ਤੋਂ ਬੇਹਾਲ ਹੋਵੇ। ਕਹਿੰਦੇ ਨੇ ਆਪਾਂ ਕਈ ਲੋਕ ਬੜਾ ਮੰਦਾ ਚੰਗਾ ਬੋਲਦੇ ਆ ਫਕੀਰਾਂ ਲੋਕਾਂ ਨੂੰ। ਜਿਹੜੇ ਫਕੀਰ ਲੋਕ ਹੁੰਦੇ ਨੇ, ਉਹ ਕਹਿ ਕੇ ਕੱਖ ਜਾਂਦੇ ਨੇ ਤਾਂ ਦੇ ਕੇ ਲੱਖ ਜਾਂਦੇ ਨੇ। ਐਵੇਂ ਮੰਦਾ ਚੰਗਾ ਨਹੀਂ ਬੋਲੀਦਾ। ਪਤਾ ਨਹੀਂ ਫਕੀਰ ਕਿਹੜੀ ਮੋਚ ਹੋਵੇ। ਕਿਉਂ ਜੀ? ਤੇ ਕਿਸੇ ਫਕੀਰ ਦੇ ਹਾਲ ਨੂੰ ਵੇਖੇ ਦੀ ਨਾ, ਵੇ ਕੀ ਪਤਾ ਹਾਲ ਤੋਂ ਬੇਹਾਲ ਹੋਵੇ, ਹਾਲ ਹੋਵੇ। ਨਾ ਛੇੜੀਏ ਵੇ ਨਾ ਛੇ। ਬੋਲ ਸੱਚੇ ਦਰਬਾਰ ਕੀ ਜੈ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨੀਰਜ ਕੁਮਾਰ ਹੈ ਜੀ।
ਹਾਂ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਅ, ਸੱਗੀ ਸਰਕਾਰ ਦਾ ਜਿਹੜਾ ਮੇਲਾ ਲੱਖ ਦਾਤਾ ਗਿਆਰ੍ਹਵੀਂ ਗੌਂਸ ਪਾਕ ਸਰਕਾਰ ਦਾ ਕਰਾਇਆ ਗਿਆ?
ਬਹੁਤ ਵਧੀਆ ਹੋਇਆ ਜੀ।
ਇਹ ਮੇ- ਮੇਲਾ ਸਾਡਾ ਬਹੁਤ ਵਧੀਆ ਹੋਇਆ ਜੀ। ਮੈਂ ਤਾਂ ਇਹੀ ਕਹਿੰਦਾ, ਮੇਲੇ ਵਿੱਚ ਆ ਕੇ ਰੌਣਕਾਂ ਕਈਆਂ ਨੇ ਵਧਾਈਆਂ, ਬਹੁਤ ਖੁਸ਼ੀ ਹੋਈ ਹੈ ਜੀ। ਇੱਦਾਂ ਹੀ ਰੌਣਕਾਂ ਲੱਗੀਆਂ ਰਵੇ ਬਸ ਮੇਲੇ।
ਜਿਹੜੇ ਕਲਾਕਾਰ ਕਿੱਥੋਂ ਕਿੱਥੋਂ ਪਹੁੰਚੇ ਸੀਗੇ?
ਕਲਾਕਾਰ ਸਾਡੇ ਆਪਣੇ ਇਹ ਕੁਲਦੀਪ ਮਾਣਕ ਜੀ ਦੇ ਪੁੱਤਰ ਜੀ ਯੁੱਧਵੀਰ ਮਾਣਕ, ਪ੍ਰੇਮ ਕੁਮਾਰ ਮਾਛੀਵਾੜੇ ਤੋਂ ਤੇ ਇੱਕ ਛੋਟੇ ਮੋਟੇ ਜੋ ਵੀ ਕਲਾਕਾਰ ਸੀ ਆਏ ਸੀ।
ਤਕਰੀਬਨ ਫਕੀਰ ਪਹੁੰਚੇ ਜੀ, ਕਿੱਥੋਂ ਕਿੱਥੋਂ ਪਹੁੰਚੇ ਆ?
ਫਕੀਰ ਆਏ ਸੀ ਜੀ ਆਪਣੇ ਢਿਲਵਾਂ ਤੋਂ, ਤੇ ਆਪਣੇ ਲੁਧਿਆਣੇ ਤੋਂ ਕਈ ਪੀਰ ਸੀ, ਮਲੇਰਕੋਟਲੇ ਤੋਂ।
ਔਰ ਲੁਧਿਆਣੇ ਦੇ ਤਮਾਮ ਫਕੀਰ।
ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਅਸ ਮੈਂ ਤਾਂ ਸੰਗਤ ਨੂੰ ਇਹੀ ਕਹਿਣਾ ਚਾਹੁੰਦਾ ਕਿ ਹਾਂ ਵੀ ਤੁਸੀਂ ਸਾਰੇ ਅੱਗੇ ਤੋਂ ਇੱਦਾਂ ਹੀ ਮੇਲੇ ਦੀ ਰੌਣਕਾਂ, ਬਹੁਤ ਖੁਸ਼ੀ ਹੋਈ ਆ ਮੈਨੂੰ, ਇੱਦਾਂ ਹੀ ਰੌਣਕਾਂ ਵਧੀਆ ਰਹਿਣ ਤੇ ਬਸ ਨਸ਼ਿਆਂ ਤੋਂ ਮੁਕਤ ਰਹੋ।
ਠੀਕ ਹੈ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਆ ਜਿਹੜਾ ਮੇਲਾ ਕਰਵਾਇਆ ਗਿਆ ਲੱਖ ਦਾਤਾ ਗੌਂਸ ਸਰਕਾਰ ਦਾ, ਇਹ ਕਿੰਨਵਾਂ ਮੇਲਾ ਸੀਗਾ?
ਇਹ ਤੇਈਵਾਂ ਮੇਲਾ ਸੀ ਸਰਕਾਰਾਂ ਦਾ। ਇਹ ਗੌਸ ਪਾਕ ਗਿਆਰਵੀਂ ਵਾਲੀ ਸਰਕਾਰ ਦੀ ਜਗ੍ਹਾ ਵਾ, ਜਿਨ੍ਹਾਂ ਦੇ ਅੱਜ ਮੇਲਾ ਸੀਗਾ। ਇੱਥੇ ਤਮਾਮ ਅ, ਸਾਡੇ ਅ, ਬਹੁਤ ਜਾਣੇ ਮਾਣੇ ਕਲਾਕਾਰ ਆਏ, ਜਿਨ੍ਹਾਂ ਵਿੱਚ ਅ, ਦੋ ਕਵਾਲ, ਗਿੱਲ ਸਿਸਟਰ ਐਂਡ ਪ੍ਰੇਮ ਕਵਾਲ ਔਰ ਕਈ ਕਲਾਕਾਰਾਂ ਨੇ ਆ ਕੇ ਹਾਜ਼ਰੀ ਲਗਾਈ ਔਰ ਮੇਲੇ ਦੀ ਸ਼ਾਨੋ ਸ਼ੌਕਤ ਵਧਾਈ। ਔਰ ਇਹਦੇ ਬਾਰੇ ਇਹੀ ਕਹਿ ਸਕਦੇ ਆ ਕਿ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਮਨਾਇਆ ਜਾ ਰਿਹਾ ਤੇ ਸਾਰੇ ਪਹੁੰਚਿਆ ਕਰੋ ਔਰ ਪਰਮਾਤਮਾ ਦਾ ਨਾਮ ਲਿਆ ਕਰੋ, ਸਭ ਤੋਂ ਵੱਡੀ ਇਹ ਗੱਲ। ਔਰ ਨੌਜਵਾਨ ਪੀੜ੍ਹੀ ਨੂੰ ਇਹ ਕਿਹਾ ਜਾਂਦਾ ਹੈ ਕਿ ਨਸ਼ੇ ਤੋਂ ਦੂਰ ਰਹੋ ਔਰ ਪਰਮਾਤਮਾ ਦਾ ਨਾਮ ਜਪੋ, ਮੇਲ ਮਿਲਾਪ, ਆਪਣੇ ਮਾਂ ਪਿਓ ਦੀ ਸੇਵਾ ਕਰੋ। ਸਭ ਤੋਂ ਵੱਡੀ ਸੇਵਾ ਮਾਂ ਪਿਓ ਦੀ ਕਰੋ।
ਜਿਹੜੇ ਪਹਿਲਾਂ ਗੱਦੀ ਨਸ਼ੀਨ ਸੀਗੀ ਮ- ਮਾਤਾ ਜੀ ਸਾਡੇ ਆਪਣੇ ਇੰਦੂ ਰਾਣੀ ਜੀ, ਉਹ ਤਕਰੀਬਨ ਉਹਨਾਂ ਤੋਂ ਚੋਲਾ ਛੱਡਣ ਤੋਂ ਬਾਅਦ ਤਕਰੀਬਨ ਹੁਣ ਜਿਹੜੇ ਆਪਣੇ ਸੁਰਿੰਦਰਪਾਲ ਸਾਈਂ ਜੀ ਜਿਹੜੇ ਗੱਦੀ ਤੇ ਬੈਠੇ ਨੇ ਨਾਲ, ਕੀ ਕਹਿਣਾ ਚਾਹੁੰਦੇ ਜਿਹੜੇ ਸੰਗਤ ਨੂੰ, ਜਿਵੇਂ ਤੁਸੀਂ ਵੀ ਡੀਲ ਪੂਰਾ ਕਰਦੇ ਹੋ ਸੰਗਤ ਨੂੰ, ਮੇਲੇ ਬਾਰੇ ਅਗਲੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਮੇਲੇ ਬਾਰੇ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਇਹ ਮੇਲਾ, ਇਹ ਪੀਰਾਂ ਫਕੀਰਾਂ ਦਾ ਮੇਲਾ, ਤੇ ਇਹਦੇ ਵਿੱਚ ਸਭ ਤੋਂ ਵੱਡੀ ਇਹ ਇਹ, ਇਹ ਗੱਲ ਹੈ ਕਿ ਪਰਮਾਤਮਾ ਦਾ ਨਾਮ, ਜਿਹੜੀ ਮਿਲਾਪ ਮੇਲਾ। ਮੈਂ ਮੈਂ ਇਹ ਗੱਲ ਆ, ਮੇਲੇ ਦਾ ਮਤਲਬ ਮੇਲਾ ਲੱਗਿਆ, ਯਾਰਾਂ ਨੂੰ ਯਾਰ ਮਿਲ ਗਏ, ਸਖੀ ਸਰਵਰ ਰੌਣਕ ਲਾਈ ਹੋਈ ਹੈ। ਮੇਰੇ ਪੀਰ ਨੂੰ ਮਿਲਣ ਲਈ ਦੁਨੀਆ ਚਾਰੋਂ ਚੁਫੇਰ ਤੋਂ ਆਈ ਹੋਈ ਹੈ। ਮੇਲੇ ਦਾ ਮਤਲਬ ਇਹ ਮਿਲਾਪ। ਤੇ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਸਭ ਇਕੱਠੇ ਰਹੋ, ਮਿਲ ਕੇ ਰਹੋ, ਆਪਸ ਪ੍ਰੇਮ ਪਿਆਰ ਕੇ ਰਹੋ।
ਠੀਕ ਹੈ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਸੁਰਿੰਦਰਪਾਲ।
ਸੁਰਿੰਦਰਪਾਲ ਜੀ, ਜਿਹੜਾ ਕਿ ਅੱਜ ਇਸ ਜਗ੍ਹਾ ਤੇ ਜਿੱਥੇ ਕਿ ਅੱਜ ਰਸਮ ਝੰਡੇ ਦੀ ਕੀਤੀ ਗਈ, ਚਾਦਰ ਰਸਮ ਕੀਤੀ ਗਈ, ਇਹ ਕਿਹੜਾ ਦਰਬਾਰ ਹੈ?
ਇਹ ਗੌਸ ਪਾਕ ਸੱਚੀ ਸਰਕਾਰ ਦਾ ਦਰਬਾਰ ਆ। ਇਹ ਰਹਿਮਤਾਂ ਦੇ ਬਾ ਬਾਦਸ਼ਾਹ ਵਾ, ਠੀਕ ਨੀ? ਇਹਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ।
ਇਹ ਕਿੰਨਵਾਂ ਮੇਲਾ ਕਰਵਾਇਆ ਜਾ ਰਿਹਾ?
ਤੇਈਵਾਂ
ਹੈਂ,
ਤੇਈਵਾਂ ਸਾਲਾਨਾ ਮੇਲਾ ਜੀ।
ਤੇਈਵਾਂ ਤੇ
ਤੇਈਵਾਂ ਮੇਲਾ ਵਾ।
ਤੇਈਵਾਂ ਸਾਲਾਨਾ ਜੋ ਮੇਲਾ।
ਹਾਂਜੀ।
ਇਸ ਮੇਲੇ ਵਿੱਚ ਕੀ ਕੀ ਰਸਮਾਂ ਕੀਤੀਆਂ ਜਾਂਦੀਆਂ ਨੇ?
ਝੰਡੇ ਦੀ ਰਸਮ, ਚਾਦਰ ਦੀ ਰਸਮ।
ਝੰਡੇ ਦੀ ਰਸਮ, ਮਹਿੰਦੀ ਦੀ ਰਸਮ, ਚਾਦਰ ਦੀ ਰਸਮ ਅਤੇ ਝੰਡਾ ਚੜ੍ਹਾਇਆ ਜਾਂਦਾ।
ਅੱਜ ਜਿਵੇਂ ਦਰਬਾਰ ਤੇ ਝੰਡਾ ਚੜਾਇਆ ਗਿਆ ਵਾ, ਚਾਦਰ ਚੜਾਈ ਗਈ ਹੈ, ਮਹਿੰਦੀ ਰਸਮ ਕੀਤੀ ਗਈ ਆ, ਅੱਜ ਤਕਰੀਬਨ ਸਮੁੱਚੀ ਸੰਗਤ ਵੀ ਤਕਰੀਬਨ ਇੱਥੇ ਮੱਥਾ ਟੇਕਣ ਵੀ ਆਈ ਹੈ ਔਰ ਸਾਰੇ ਆਏ ਨੇ।
ਹੂੰ।
ਅੱਜ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਮੈਸੇਜ ਕੀ ਸੰਗਤ ਨੂੰ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਮੈਸੇਜ ਇਹੀ ਦੇਵਾਂਗੇ ਵੀ ਭਾਈ ਪੀਰਾਂ ਫਕੀਰਾਂ ਦੇ ਲੜ ਲੱਗੋ, ਠੀਕ ਨੀ?
ਤੇ ਜੇ ਲੜ ਲੱਗੋਗੇ ਤਾਂ ਸੁੱਖ ਪ੍ਰਾਪਤ ਕਰੋਗੇ।
ਸੁਖੀ ਪ੍ਰਾਪਤ ਕਰੂਗੇ। ਤੇ
ਪਿਆਰ ਦਾ ਰਹੂਗਾ, ਦੁਨੀਆ 'ਤੇ ਜਿਹੜੀ ਕਸ਼ਟ ਚੱਲ ਰਿਹਾ ਸਭ ਦੂਰ ਹੋਊਗਾ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਰਮਨ।
ਹਾਂ ਰਮਨ ਜੀ, ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਗੌਂਸ ਪਾਕ ਸਰਕਾਰ ਦੇ ਦਰਬਾਰ ਤੇ ਅੱਜ ਨਿਊ ਪ੍ਰੇਮ ਨਗਰ ਜਿੱਥੇ ਕਿ ਅੱਜ ਝੰਡਾ ਚੜਾਇਆ ਗਿਆ ਵਾ, ਨਾਲ ਦੀ ਨਾਲ ਅੱਜ ਇੱਥੇ ਇਹ ਚਾਦਰ ਚੜ੍ਹੀ ਹੈ ਤੇ ਮਹਿੰਦੀ ਰਸਮ ਵੀ ਹੋ ਰਹੀ ਹੈ, ਅੱਜ ਉਹ ਸਾਰੀ ਅਦਾ ਕੀਤੀ ਗਈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਹਾਂਜੀ, ਮੈਂ ਮੈਂ ਇਹੀ ਕਹਿਣਾ ਚਾਹੁੰਦਾ ਜੀ, ਦੇਖੋ ਜੀ, ਇਹ ਮੇਲਾ ਲੱਗਿਆ, ਸਭ ਤੋਂ ਪਹਿਲਾਂ ਇਹ ਕਹਿੰਦੇ ਆ ਮੇਲਾ ਲੱਗਿਆ, ਇਹ ਯਾਰਾਂ ਨੂੰ ਯਾਰ ਮਿਲ ਗਏ, ਸਖੀ ਸਰਵਰ ਰੌਣਕ ਲਾਈ ਹੋਈ ਹੈ, ਮੇਰੇ ਦਾਤਾ ਨੂੰ ਦੇਖਣ ਲਈ ਦੁਨੀਆ ਚਾਰ ਚੁਫੇਰੇ ਹੋਈ ਹੋਈ ਹੈ। ਕਿ ਮੇਰਾ ਕਹਿਣਾ ਇਹ ਹੈ ਕਿ ਮੇਲਾ ਮੇਲਾ ਮੇਲੇ ਦਾ ਮਤਲਬ ਜੀ ਆਪਸੀ ਮੇਲ ਮਿਲਾਪ, ਯਾਨੀ ਕਿ ਲੋਕਾਂ ਦੇ ਨਾਲ ਇੱਕ ਦੂਜੇ ਨਾਲ, ਇਹਦੇ ਵਿੱਚ ਹਰ ਤਰ੍ਹਾਂ ਦੇ ਲੋਕ ਆਉਂਦੇ ਨੇ, ਕੋਈ ਦੁਖੀ ਕੋਈ ਸੁਖੀ, ਹਰ ਤਰ੍ਹਾਂ ਦੇ, ਜਿਹਨਾਂ ਨੂੰ ਕੁਛ ਮਿਲਦਾ ਵੀ ਹੈ, ਬਹੁਤ ਕੁਛ ਮਿਲ ਵੀ ਰਿਹਾ ਵਾ। ਇਹਦਾ ਮਤਲਬ ਇਹੀ ਹੈ ਮੇਲਾ। ਮੇਲੇ ਦੇ ਵਿੱਚ ਸਾਡੇ ਚਾਦਰ ਦੀ ਰਸਮ ਵੀ ਹੁੰਦੀ ਹੈ, ਝੰਡੇ ਦੀ ਰਸਮ ਵੀ ਹੁੰਦੀ, ਚਾਦਰ ਦੀ ਰਸਮ ਹੁੰਦੀ ਹੈ। ਇਹ ਗਿਆਰਵੀਂ ਵਾਲੀ ਸਰਕਾਰ ਦਾ ਮੇਲਾ, ਦਾਤਾ ਵਲੀ ਦਾ ਸਰਕਾਰ ਦਾ, ਮਸਤਾ ਫਕੀਰਾਂ ਦਾ ਮੇਲਾ ਵਾ। ਸਭ ਇਹੀ ਆਪਾਂ ਇਹੀ ਕਹਿੰਦੇ ਸਭ ਦੀ ਮਨੋਕਾਮਨਾ ਪੂਰੀ ਹੋਵੇ, ਸਭ ਦੀ ਇੱਛਾਵਾਂ ਪੂਰੀਆਂ ਹੋਣ, ਅਤੇ ਮੇਰਾ ਇਹੀ ਕਹਿਣਾ ਵਾ। ਜੈ ਮਸਤਾਂ ਦੀ।
ਅੱਜ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਨਸ਼ੇ ਤੋਂ ਦੂਰ ਰਹੋ ਔਰ ਜੋ ਵੀ ਹੈ ਇਹ ਆਪਸੀ ਪ੍ਰੇਮ ਪਿਆਰ ਨਾਲ ਰਹੋ। ਜੋ ਵੀ ਇੱਥੇ ਦੁਨੀਆ 'ਤੇ ਹੋ ਰਿਹਾ ਵਾ, ਕਲਯੁੱਗ ਚੱਲ ਰਿਹਾ ਜੀ। ਕਲਯੁੱਗ ਦਾ ਮਤਲਬ ਜੀ ਆਪਸੀ ਪਿਆ ਪ੍ਰੇਮ ਪਿਆਰ ਨਹੀਂ ਹੈਗਾ। ਆਪਾਂ ਤਾਂ ਇਹੀ ਕਹਿੰਦੇ ਵੀ ਪ੍ਰੇਮ ਪਿਆਰ ਨਾਲ ਰਹੋ, ਇੱਕ ਦੂਜੇ ਨਾਲ ਬਣਾ ਕੇ ਰੱਖੋ, ਸਾਡਾ ਇਹੀ ਕਹਿਣਾ ਜੀ।
ਠੀਕ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਨਾਮ ਹੈ ਨੀਰਜ ਕੁਮਾਰ।
ਨੀਰਜ ਜੀ, ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਗੌਂਸ ਪਾਕ ਗਿਆਰਵੀਂ ਵਾਲੀ ਸਰਕਾਰ ਦੇ ਦਰਬਾਰ ਤੇ ਅੱਜ ਝੰਡਾ ਚੜ੍ਹਿਆ ਗਿਆ, ਮਹਿੰਦੀ ਦੀ ਰਸਮ ਕੀਤੀ ਗਈ ਹੈ, ਉੱਥੇ ਚਾਦਰ ਵੀ ਚੜ੍ਹੀ ਹੈ ਅੱਜ, ਜਿਸ ਤਰ੍ਹਾਂ ਕਿ ਕੱਲ੍ਹ ਨੂੰ ਮੇਲਾ ਦਰਬਾਰ ਤੇ ਸਰਕਾਰ ਤੇ ਕਰਾਇਆ ਜਾ ਰਿਹਾ, ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ। ਅੱਜ ਆਪਾਂ ਇਹੀ ਕਹਿੰਦੇ ਕਿ ਹਾਂ ਵੀ ਦਰਬਾਰ 'ਤੇ ਮੇਲੇ 'ਤੇ ਆ ਕੇ ਰੌਣਕਾਂ ਵਧਾਓ, ਬਾਕੀ ਦਾਤਾ ਜੀ ਨੇ ਸਭ ਕੁਝ ਦੇ ਦੇਣਾ ਜੀ, ਚਾਹੇ ਸੱਚੇ ਆ ਚਾਹੇ ਝੂਠੇ ਆ, ਜਿੱਦਾਂ ਵੀ, ਬਸ ਇਹਨਾਂ ਦੀ ਰਹਿਮਤ ਵੀ। ਬਾਕੀ ਜੋ ਵੀ ਮਾਂ ਪਿਓ ਦੀ ਸੇਵਾ ਬਸ, ਮੇਰੇ ਮੇਰਾ ਤਾਂ ਇਹੀ ਕਹਿਣਾ ਜੀ, ਮਾਂ ਪਿਓ 'ਚ ਹੀ ਰੱਬ ਆ।
ਜਿੱਦਾਂ ਕਿ ਅੱਜ ਨੌਜਵਾਨ ਪੀੜ੍ਹੀ ਜਿਹੜੀ ਧਰਮਾਂ ਤੋਂ ਭਟਕ ਕੇ ਨਸ਼ੇ ਵੱਲ ਜਾ ਰਹੀ ਹੈ, ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਕਹਿੰਦਾ ਜੀ ਕਿ ਨਸ਼ਿਆਂ ਮਤਲਬ ਦੂਰ ਰਹੋ, ਕਿ ਮਾਂ ਮਾਂ ਇਹਨਾਂ ਦਾਤਿਆਂ ਦੇ ਮਤਲਬ ਕਿ ਰਹਿਮਤ, ਇਹਨਾਂ ਦੇ ਦਾਤਾ ਦੇ ਚਰਨਾਂ 'ਚ ਬੈਠੋ, ਬਾਕੀ
ਨਾਮ ਮਾਂ ਪਿਓ ਦੀ ਸੇਵਾ।
ਮਾਂ ਪਿਓ ਦੀ ਸੇਵਾ ਕਰੋ ਬਸ। ਇਹੀ ਮੈਂ ਕਹਿਣਾ ਚਾਹੁੰਦਾ ਕਿ ਨੌਜਵਾਨ ਪੀੜ੍ਹੀ ਕਿ ਹਾਂ ਵੀ ਤਾਂਹੀਓ ਸੈੱਟ ਰਹੂਗੀ।
ਠੀਕ ਹੈ।